ਆਵਾਜ਼ ਇਨਸਾਨੀਅਤ ਦੀ ਸੇਵਾ ਵੱਲੋਂ ਤੀਆਂ ਦਾ ਤਿਉਹਾਰ, ਜਿਨ੍ਹਾਂ ਦੇ ਮਾਪੇ ਨਹੀਂ ਹੈ ਉਹਨਾਂ ਧੀਆਂ ਦੇ, ਭਾਵੇਂ ਬਜ਼ੁਰਗ ਹੈ ਭਾਵੇਂ ਕੋਈ ਜਵਾਨ ਹੈ, ਉਹਨਾਂ ਵੱਲੋਂ 31 ਧੀਆਂ ਦੀ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉਹਨਾਂ ਨੂੰ ਸੰਧਾਰਾ ਦਿੱਤਾ ਗਿਆ। ਇਸ ਸਮਾਗਮ ਦੇ ਵਿੱਚ ਪੰਜਾਬ ਦੇ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸਰਨ ਕੌਰ ਰੰਧਾਵਾ ਵੱਲੋਂ ਸ਼ਿਰਕਤ ਕੀਤੀ ਗਈ ਸੀ ਅਤੇ ਸਾਬਕਾ ਡੀਐਸਪੀ ਨਾਹਰ ਸਿੰਘ ਮਾਜਰੀ ਵੱਲੋਂ ਵੀ ਇਹਨਾਂ ਨੂੰ ਜਿਹੜੀ ਧੀਆਂ ਸੀ ਉਹਨਾਂ ਨੂੰ ਧੀਆਂ ਦਾ ਸੰਧਾਰਾ ਵੰਡਿਆ ਗਿਆ, ਕਿਉਂਕਿ ਜਿਸ ਧੀ ਦੇ ਘਰ ਭਾਈ ਨਹੀਂ ਹੁੰਦਾ, ਕੋਈ ਮਾਂ-ਬਾਪ ਨਹੀਂ ਹੁੰਦੇ, ਉਹ ਨਹੀਂ ਜਾ ਸਕਦੇ, ਤਾਂ ਉਹਨਾਂ ਨੂੰ ਬੜਾ ਉਹ ਫੀਲ ਮਹਿਸੂਸ ਹੁੰਦੇ ਹੈ। ਇਸ ਕਰਕੇ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਧੀਆਂ ਦੇ ਲਈ, ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ। ਇਸ ਦੇ ਲਈ 31 ਧੀਆਂ ਨੂੰ ਇਸ ਸੰਸਥਾ ਵੱਲੋਂ ਅੱਜ ਤੀਆਂ ਦਾ ਸੰਧਾਰਾ ਵੰਡਿਆ ਗਿਆ। ਇਸ ਮੌਕੇ ਤੇ ਗਿੱਧਾ ਵੀ ਪਾਇਆ ਗਿਆ, ਪੰਜਾਬੀ ਲੋਕ ਨਾਚ।
ਮੇਰਾ ਨਾਮ ਸੰਜੇ ਸਿੰਘ ਹੈ ਜੀ। ਇਹ ਜੀ ਸਾਡਾ ਬਾਜ ਇਨਸਾਨੀਅਤ ਦੀ ਜੀ ਇੱਕ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ ਜੀ ਅਸੀਂ, ਕਿਹੜਾ ਸੇਵਾ ਦਾ ਇੰਟਰਸਟ ਬਣਾ ਦੀ ਇਹਦੇ ਨਾਂ ਤੇ ਬਣੀ ਹੋਈ ਹੈ ਜੀ ਸਾਡੀ। ਅਸੀਂ ਜੀ ਸਰ ਕਿਹੜੀਆਂ ਕੰਨਿਆ ਦੇਵੀ ਨੇ ਮਾਂ ਪਿਓ ਨਹੀਂ ਹੁੰਦੇ ਹੈਗੇ ਸਰ, ਸਾਡਾ ਫਰਜ਼ ਹੈ ਜੀ ਉਹਨਾਂ ਦੇ ਭੈਣ ਭਰਾ ਬਣ ਕੇ, ਉਹਨਾਂ ਦੇ ਪਰਿਵਾਰ ਮੈਂਬਰ ਬਣ ਕੇ ਉਹਨਾਂ ਦੇ ਨਾਲ ਖੜੀਏ ਜੀ। ਸਾਡੀਆਂ ਭੈਣਾਂ ਕਿੰਨੇ ਵੀ ਵਧੀਆ ਘਰ ਦੇ ਵਿੱਚ ਹੋਣ, ਅਸੀਂ ਕੇਲਿਆਂ ਦੀ ਦਰਜਨ ਲੈ ਕੇ ਚਲੀ ਜਾਈਏ, ਭੈਣਾਂ ਸਾਡੀਆਂ ਖੁਸ਼ ਹੋ ਜਾਂਦੀਆਂ ਨੇ, ਉਹਨਾਂ ਦੀ ਅੱਡੀ ਨਹੀਂ ਲੱਗਦੀ ਨੀਚੇ। ਪਰ ਕਿਹੜੀਆਂ ਮੇਰੀਆਂ ਭੈਣਾਂ ਦੇ ਮਾਂ ਪਿਓ ਨਹੀਂ ਹੁੰਦੇ ਹੈਗੇ, ਉਹ ਤਿਉਹਾਰ ਵਾਲੇ ਦਿਨ ਜਦੋਂ ਦੂਜਾ ਕੋਈ ਗਵਾਂਢੀ ਭੈਣ ਭਰਾ ਲੈ ਕੇ ਤਿਉਹਾਰ ਲੈ ਕੇ ਆਂਦਾ, ਉਹ ਭੈਣਾਂ ਮੇਰੀਆਂ ਅੰਦਰ ਵੜ ਕੇ ਰੋਂਦੀਆਂ ਨੇ। ਉਹਦੇ ਕਰਕੇ ਇਹਦੇ ਵਿੱਚ ਉਮਰ ਨਹੀਂ ਅਸੀਂ ਕੋਈ ਰੱਖੀ। ਅਸੀਂ 31 ਕੁੜੀਆਂ ਨੂੰ, ਕਿਹੜੀਆਂ ਮੇਰੀਆਂ ਭੈਣਾਂ ਦੇ ਮਾਂ ਪਿਓ ਨਹੀਂ ਹੈਗੇ, ਕਿਹੜੀਆਂ ਭੈਣਾਂ ਦੇ ਭਰਾ ਨਹੀਂ ਹੈਗੇ, ਜੇ ਮਾਂ ਪਿਓ ਹੈਗੇ ਨੇ ਭਰਾ ਨਹੀਂ ਹੈਗੇ, ਮਾਂ ਪਿਓ ਬਜ਼ੁਰਗ ਨੇ ਘਰ ਦੇ ਵਿੱਚ, ਇੰਨੀ ਮੈਸ਼ਲੀ ਕੋਈ ਮਤਲਬ ਇਨਕਮ ਨਹੀਂ ਹੈਗੀ, ਉਹਨਾਂ ਭੈਣਾਂ ਨੂੰ ਅਸੀਂ ਇਹ 31 ਭੈਣਾਂ ਨੂੰ ਤੀਆਂ ਦੇ ਸੰਧਾਰੇ ਦਿੱਤੇ ਨੇ ਜੀ। ਇਹਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਜੀ ਕਿੰਨੇ ਵੀ ਭੈਣ ਭਰਾਵਾਂ ਨੇ ਸਾਡੇ ਨਾਲ ਖੜੇ ਨੇ ਮੋਢਾ ਬਣ ਕੇ, ਅਸੀਂ ਉਹਨਾਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਹਮੇਸ਼ਾ ਲਈ ਸਾਡੇ ਤੋਂ ਐਦਾਂ ਹੀ ਸੇਵਾ ਲੈਂਦਾ ਰਹੇ।
ਬਹੁਤ ਹੀ ਅੱਜ ਖੁਸ਼ੀ ਦੀ ਗੱਲ ਹੈ, ਆਵਾਜ਼ ਇਨਸਾਨੀਅਤ ਦੀ ਜਿਹੜੀ ਵੈਲਫੇਅਰ ਸੁਸਾਇਟੀ ਹੈਗੀ ਹੈ, ਉਹਦੇ ਵੱਲੋਂ ਜੋ ਇੱਕ ਸਾਡਾ ਛੋਟਾ ਵੀਰ ਸਵਰਨ, ਉਹਦੇ ਵੱਲੋਂ ਪਿੰਡ ਕਰਹਾਲੀ ਦੇ ਵਿੱਚ ਮਹਾਂਪੁਰਸ਼ਾਂ ਦੀ ਧਰਤੀ ਤੇ ਉਪਰਾਲਾ ਕੀਤਾ ਗਿਆ। ਸਾਡੀਆਂ ਉਹ ਭੈਣਾਂ, ਉਹ ਬੱਚੀਆਂ ਜਿਨ੍ਹਾਂ ਦੇ ਮਾਪੇ ਨਹੀਂ, ਭਰਾ ਨਹੀਂ, ਉਹ 31 ਬੇਟੀਆਂ ਨੂੰ ਸੰਧਾਰਾ ਦਿੱਤਾ ਗਿਆ। ਬਹੁਤ ਹੀ ਖੁਸ਼ੀ ਦੀ ਗੱਲ ਹੈ। ਪਹਿਲੀ ਗੱਲ ਕਿ ਉਹਨਾਂ ਨੂੰ ਮਹਿਸੂਸ ਨਾ ਹੋਵੇ ਸਾਡੇ ਪੇਰੈਂਟਸ ਨਹੀਂ। ਦੂਜੀ ਗੱਲ, ਅਜਿਹੇ ਤਿਉਹਾਰ ਮਨਾਉਣ ਨਾਲ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਸਾਡੀ ਵਿਰਾਸਤ ਤੇ ਸੱਭਿਆਚਾਰ ਹੈ ਜਿਹੜਾ, ਉਹਦਾ ਉਹਨਾਂ ਨੂੰ ਨੌਲੇਜ ਰਹਿੰਦੀ ਹੈ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ 'ਚ ਇਹ ਚੀਜ਼ ਅਲੋਪ ਹੁੰਦੀ ਜਾ ਰਹੀ ਹੈ। ਬਹੁਤ ਚੰਗੀ ਗੱਲ ਹੈ, ਪੂਰੇ ਪੰਜਾਬ ਦੇ ਵਿੱਚ ਤੀਆਂ ਦੇ ਤਿਉਹਾਰ ਮਨਾਏ ਜਾਂਦੇ ਨੇ। ਪੁਰਾਣੇ ਸਮੇਂ 'ਚ ਹੁੰਦਾ ਸੀ ਵੀ ਕੁੜੀਆਂ ਪੇਕੇ ਆਉਂਦੀਆਂ ਤੇ ਆਪਦੇ ਇਹ ਤਿਉਹਾਰ ਦੇ ਵਿੱਚ ਬੋਲੀਆਂ ਦੇ ਰਾਹੀਂ ਆਪਦੇ ਸੱਸ ਸਹੁਰੇ ਪ੍ਰਤੀ ਜਾਂ ਭਰਜਾਈਆਂ ਪ੍ਰਤੀ, ਨਣਦਾਂ ਭਰਜਾਈਆਂ ਆਪਦੇ ਗੁੱਸੇ ਗਿੱਲੇ ਕੱਢ ਲੈਂਦੀਆਂ। ਸੋ ਬੜੀ ਚੰਗੀ ਗੱਲ ਹੈ। ਹੁਣ ਚਾਹੇ ਬਹੁਤ ਸਾਰੀ ਅਸੀਂ ਮੋਬਾਈਲਾਂ ਨਾਲ ਨੇੜਤਾ ਹੋ ਗਈ, ਪਰ ਫਿਰ ਵੀ ਇਹ ਤਿਉਹਾਰ ਮਨਾਉਣੇ ਸਾਡੇ ਲਈ ਬਹੁਤ ਜ਼ਰੂਰੀ ਨੇ। ਚੰਗਾ ਉਪਰਾਲਾ।
ਤੁਸੀਂ ਕੀ ਕਹੋਗੇ ਤੀਆਂ ਕੇ ਤਿਉਹਾਰ ਤੇ, ਕੀ ਖਾਸ ਹੈ?
ਤੀਆਂ ਦਾ ਤਿਉਹਾਰ, ਜਿਵੇਂ ਪਹਿਲਾਂ ਦੱਸਿਆ ਇਹਨਾਂ ਨੇ ਕਿ ਤੀਆਂ ਦੇ ਤਿਉਹਾਰ ਦੇ ਵਿੱਚ ਔਰਤਾਂ ਪੇਕਿਆਂ ਦੇ ਪਿੰਡ ਆਉਂਦੀਆਂ ਸੀ, ਕੁੜੀਆਂ ਆਉਂਦੀਆਂ, ਇਕੱਠੀਆਂ ਹੁੰਦੀਆਂ, ਨਾਲੇ ਬਹਾਨੇ ਨਾਲ ਇਕੱਠੀਆਂ ਹੁੰਦੀਆਂ, ਨਾਲੇ ਨੱਚ ਟੱਪ ਕੇ ਆਪਦੇ ਖੁਸ਼ੀ ਮਨਾਉਂਦੀਆਂ। ਤੇ ਉਹ ਤਿਉਹਾਰ ਹੌਲੀ ਹੌਲੀ ਅਲੋਪ ਹੁੰਦੇ ਹੁੰਦੇ ਹੋ ਗਏ ਸੀ ਇੱਕ ਤਰ੍ਹਾਂ ਨਾਲ, ਪਰ ਫਿਰ ਤੋਂ ਦੁਬਾਰਾ ਸ਼ੁਰੂ ਹੋ ਗਏ। ਜਿਵੇਂ ਇਹ ਆਵਾਜ਼ ਇਨਸਾਨੀਅਤ ਵਾਲਿਆਂ ਨੇ ਕੀਤਾ ਤੀਆਂ ਦਾ ਤਿਉਹਾਰ, ਇਹਨਾਂ ਨੇ ਮਤਲਬ ਜਿਹੜੀਆਂ ਲੜਕੀਆਂ ਦੇ ਪੇਰੈਂਟਸ ਨਹੀਂ ਹੈਗੇ ਜਾਂ ਭਰਾ ਨਹੀਂ ਹੈਗੇ, ਉਹਨਾਂ ਨੂੰ ਸੰਧਾਰੇ ਦੇ ਕੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਗੁੰਮਦਾ ਜਾ ਰਿਹਾ ਸੀ, ਪਰ ਤੀਆਂ ਦਾ ਤਿਉਹਾਰ ਦੁਬਾਰਾ ਤੋਂ ਸ਼ੁਰੂ ਕਰਕੇ ਇਹ ਅਲੋਪ ਹੋ ਰਹੇ ਵਿਰਸੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੀਆਂ ਦੇ ਤਿਉਹਾਰ ਮਨਾ ਕੇ।
ਜਿਹੜੀ ਕਿ ਸਾਡੇ ਪੰਜਾਬ ਦੀ ਪਰੰਪਰਾ ਹੈਗੀ ਆ, ਸਾਡੀਆਂ ਧੀਆਂ ਨੂੰ ਜਿਹੜੀਆਂ ਕਿਸੇ ਵੀ ਪਿੰਡ ਦੀਆਂ ਹੋਣ, ਚਾਹੇ ਕਿੰਨੀਆਂ ਹੀ ਉਮਰ ਦਾ ਵੱਡੀਆਂ ਹੋ ਜਾਣ, ਭਾਵੇਂ ਦੋਤੇ ਪੋਤੇ ਵਾਲੀਆਂ ਹੋ ਜਾਣ, ਉਹਨਾਂ ਨੂੰ ਵੀ ਸਨਮਾਨ ਕਰਨਾ ਹੁੰਦਾ, ਜਿਹੜਾ ਆ ਤੀਆਂ ਦੇ ਵਿੱਚ ਸੰਧਾਰਾ ਦੇਣਾ ਹੁੰਦਾ, ਜਿਹੜਾ ਕਰਹਾਲੀ ਪਿੰਡ ਦੇ ਪ੍ਰਬੰਧਕਾਂ ਨੇ 31 ਕੁੜੀਆਂ ਨੂੰ ਆਪਣਾ ਜਿਹੜਾ ਸੱਭਿਆਚਾਰਕ ਦੇ ਅਨੁਸਾਰ ਕੱਪੜੇ ਦੇਣੇ, ਮਠਿਆਈ ਦੇਣੀ, ਉਹ ਦੇ ਕੇ ਅੱਜ ਉਹਨਾਂ ਨੂੰ ਸਨਮਾਨ ਕਰਿਆ। ਮੈਂ ਸਾਰੀਆਂ ਬੱਚੀਆਂ ਨੂੰ, ਜਿਹੜੀਆਂ ਕੁੜੀਆਂ ਚਾਹੇ ਉਮਰ ਕਿੰਨੀ ਵੀ ਹੈਗੀ ਆ, ਉਹਨਾਂ ਨੂੰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪਿੰਡ ਦੀ ਆਪਣੇ ਦੀ ਸੁੱਖ ਮੰਗਦੇ ਰਹਿਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.